ਇਹ ਰਾਤ ਦੀ ਤਸਵੀਰ ਹੈ। ਬਈ ਹੋਰੀ ਸਮੁੰਦਰ ਛਕਾ ਰਹੇ ਨੇ ਤਾਂ ਇੱਥੇ ਲੈ ਕੇ ਆਏ ਨੇ ਤਸਵੀਰ। ਕੀ ਹਾਲ ਹੈ ਬਈ, ਠੀਕ ਹੋ? ਨੇੜੇ ਤੇ ਹੀ ਹੋ? ਨੇੜੇ ਤੇ ਹੀ ਹੋ?
ਨਹੀਂ ਹੈਗਾ ਤਾਂ ਵੀਰੇ ਲੁਧਿਆਣੇ ਜ਼ਿਲ੍ਹੇ ਤੋਂ ਆ ਜੀ।
ਅੱਛਾ।
ਜਰਗ ਪਿੰਡ ਤੋਂ ਆ ਜੀ।
ਬੁਲਟ ਤੇ ਰਾਤ ਨੂੰ ਫਿਰ ਮਾੜੀ ਜਿਹੀ ਗੇੜੀ, ਰਾਤ ਨੂੰ ਦੇਖਣਾ ਹੈ ਮਾਹੌਲ ਕਿ।
ਨਹੀਂ, ਅਸੀਂ ਆਈ ਵੀਰੇ ਬੁੱਲਟ ਤੇ ਸੀਗੇ ਅਸੀਂ।
ਅੱਛਾ, ਬੁਲਟ ਤੇ ਆਏ ਹੋ।
ਉਹਦੇ ਨਾਲ ਰੀਜ਼ਨ ਹੈ ਕਿ ਬੁੱਲਟ ਨਾਲ ਅਸੀਂ ਉਰੇ ਲਗਭਗ ਨੇੜੇ ਆ ਜਾਂਦੇ ਜੀ, ਟਰਾਲੀ ਤੁਹਾਨੂੰ ਪਤਾ ਪਿੱਛੇ ਲੱਗ ਜਾਣੀ ਭਰਾ, ਉਹਦੇ ਕਰਕੇ ਫਿਰ ਅਸੀਂ ਬੁੱਲਟ ਤੇ ਹੀ ਆ ਗਏ ਸੀਗੇ।
ਕੀ ਬਾਤ ਹੈ। ਹੂੰ। ਹੈ ਵੀ ਪੁਰਾਣਾ ਮਾਡਲ ਹੈ,
2001 ਮਾਡਲ ਆ ਭਰਾ, ਜਦੋਂ ਹੀ ਰੱਖਿਆ ਹੋਇਆ।
ਬੜੀ ਸਾਂਭ ਰੱਖੀ ਹੋਈ ਹੈ।
ਬਜ਼ੁਰਗਾਂ ਦਾ ਸੀਗਾ ਬਾਈ, ਹੁਣ ਆਪਾਂ ਸਾਂਭ ਲਿਆ, ਉਦਾਂ ਹੀ ਰੱਖਿਆ ਹੋਇਆ, ਰੱਖਿਆ ਵੀ ਓਰੀਜਨਲ ਆ ਬਾਈ।
ਹਾਂ।
ਮੀਨਸ ਕਿ ਤਿਆਰ ਰੰਗ ਰੁੰਗ ਜ਼ਰੂਰ ਕਰਵਾਇਆ, ਪਰ ਅਲਾਏ ਅਲੋਏ ਕਰਵਾ ਕੇ ਸਿੰਪਲ ਸਿੰਪਲ ਰੱਖਿਆ ਆਪਾਂ ਨੇ, ਅਲਾਏ ਅਲੋਏ ਨਹੀਂ ਪਾਏ, ਮੀਨਸ ਇਹ ਹੈ ਜੀ।
ਹੂੰ। ਪਤਾ ਵੀ ਲੱਗ ਰਿਹਾ ਆਵਾਜ਼ ਦਾ ਵੀ ਬਾਕੀ ਬੁਲਟ ਖੜਾ ਹੋਇਆ।
ਬਸ ਵੀਰੇ ਫਿਰ ਤੁਹਾਡੇ ਸਾਹਮਣੇ ਹੈ ਜੀ।
ਬਈ ਇਹ ਧਮਕ ਪਏਗੀ ਉਧਰ ਨੂੰ ਵੀ ਹਰਿਆਣੇ ਦਿੱਲੀ ਨੂੰ ਜਾ ਕੇ, ਜਿਵੇਂ ਇਹ ਹਰਿਆਣੇ ਵਾਲੇ ਲਗਾਤਾਰ ਧਮਕ ਪਵਾ ਰਹੇ?
ਇਹ ਵੀਰੇ 2 ਸਾਲ ਪਹਿਲਾਂ ਵੀ ਗਿਆ ਸੀਗਾ ਉੱਥੇ, ਅਸੀਂ ਤਾਂ ਹੁਣ ਵੀ ਜਾਵਾਂਗੇ।
ਅੱਛਾ,
ਤੇ ਸਟਾਰਟ ਰੱਖੀਏ ਕਿ ਬੰਦ ਕਰ ਦਈਏ?
ਚੱਲੀ ਜਾਣ ਤਾਂ ਕੋਈ ਗੱਲ ਨਹੀਂ।
ਚਲੋ।
ਅੱਛਾ, ਇਹਦੇ ਤੇ ਹੀ ਗਏ ਸੀਗੇ ਪਹਿਲਾਂ ਵੀ?
ਪਹਿਲਾਂ ਟਰਾਲੀਆਂ 'ਚ ਵੀ ਗਿਆ ਵੀਰੇ, ਇਹ ਉੱਥੇ ਪਰਸਨਲੀ ਰੱਖਿਆ ਹੋਇਆ ਸੀਗਾ ਯੂਜ਼ਿੰਗ ਦੇ ਲਈ।
ਅੱਛਾ। ਹੂੰ।
ਹੁਣ ਫੇਰ ਜਾਵਾਂਗੇ।
ਹੁਣ ਫਿਰ ਜਾਣਾ। ਕੀ ਲੱਗਦਾ ਕਿ ਜਿਹੜਾ ਸਰਕਾਰ ਦਾ ਵਤੀਰਾ ਹੈ ਹਰਿਆਣਾ ਦਾ, ਪੰਜਾਬ ਕਹਿੰਦੇ ਚੁੱਪ ਬੈਠੀ ਹੋਈ ਹੈ ਸਰਕਾਰ, ਇਹ ਫਿਰ ਕਿਉਂ ਹੋ ਰਿਹਾ ਚੀਜ਼ਾਂ? ਪੰਜਾਬ ਸਰਕਾਰ ਕਿਉਂ ਨਹੀਂ ਬੋਲ ਰਹੀ? ਉਹਨਾਂ ਦਾ ਵਤੀਰਾ ਲਗਾਤਾਰ ਬਦਲਦਾ ਜਾ ਰਿਹਾ।
ਵੀਰ, ਇਲੈਕਸ਼ਨ ਆ ਰਹੇ ਨੇ, ਕਿਸੇ ਗਵਰਨਮੈਂਟ 'ਚ ਦਮ ਨਹੀਂ ਹੈਗਾ ਬੋਲੂਗੀ। ਸੈਂਟਰ ਵੀ ਕਿਤੇ ਨਾ ਕਿਤੇ ਟਾਈਮ ਟਪਾ ਰਿਹਾ।
ਹੂੰ।
ਅਗਰ ਮੰਨ ਲਓ ਇਹਨੂੰ ਆਪਾਂ ਡੀਪਲੀ ਦੇਖੀਏ, ਆਪਾਂ ਐਜੂਕੇਟਡ ਆ ਭਰਾ, ਆਪਾਂ ਜਿਵੇਂ ਕਹੀਏ ਇਸ ਤਰੀਕੇ ਨਾਲ, ਜਿਵੇਂ ਮੰਨ ਲਓ ਵੀ ਹੁਣ ਆਪਾਂ ਵੀ ਜਾ ਰਹੇ ਹਾਂ, ਕੋਈ ਨਿਕਲਣਾ ਨਹੀਂ ਨਤੀਜਾ ਕਲੀਅਰ ਆ।
ਜੀ ਜੀ। ਮਤਲਬ ਹੁਣ ਤਾਂ ਬਜਟ ਪਾਸ ਹੋ ਗਿਆ, ਸਰਕਾਰ ਭੰਗ ਹੋ ਜਾਣੀ ਆਉਣ ਵਾਲੇ ਸਮੇਂ ਦੇ ਵਿੱਚ।
ਉਸ ਤੋਂ ਬਾਅਦ ਉਹਨੇ ਕਹਿਣਾ ਸਾਡੇ ਹੱਥ 'ਚ ਕੁਛ ਨਹੀਂ, ਫੌਜ ਲੱਗ ਜਾਣੀ ਹੈ, ਤਾਂ ਆਪਣਾ ਜਾਂ ਤਾਂ ਸਟਿਲ ਉੱਥੇ ਬੈਠਣਾ ਪੈਣਾ ਆ।
ਹੂੰ। ਹੂੰ।
ਦੇਖੋ ਬਾਕੀ ਕੀ ਬਣਦਾ। ਵੈਸੇ ਜੋ ਮੈਨੂੰ ਜਿੰਨੀ ਕੁ ਮੰਨ ਲਓ ਵੀਰ ਮੈਨੂੰ ਨੌਲੇਜ ਹੈ,
ਜੀ।
ਅਡਾਨੀ ਜੋ ਇਸ ਸਮੇਂ ਗੌਰਮੈਂਟ ਨੂੰ ਚਲਾ ਰਿਹਾ ਆ, ਅਫਰੀਕਾ ਦੇ ਵਿੱਚ ਬਕਾਇਦਾ ਉਹਨੇ ਆਪਣੇ ਇੱਕ ਖੇਤ ਵਾਹੇ ਕੀਤੇ ਨੇ, ਉਸ ਤੋਂ ਬਾਅਦ ਉਹ ਦਾਲਾਂ ਦੀ ਖੇਤੀ ਅਫਰੀਕਾ 'ਚ ਕਰ ਰਿਹਾ।
ਹੂੰ। ਹੂੰ। ਹੂੰ।
ਠੀਕ ਆ ਜੀ। ਉਸ ਤੋਂ ਬਾਅਦ ਜਿਵੇਂ ਹੀ ਉਹਨੇ ਉੱਥੇ ਖੇਤ ਬਾਏ ਕੀਤੇ ਨੇ, ਇੰਡੀਆ ਦੇ ਵਿੱਚ ਇੰਪੋਰਟ ਡਿਊਟੀ ਖਤਮ ਕਰਤੀ ਦਾਲਾਂ ਤੇ, ਕਿਉਂਕਿ ਕਹਿੰਦੇ ਜੀ ਸਾਨੂੰ ਲੋੜ ਆ, ਦਾਲਾਂ ਬਾਹਰ ਤੋਂ ਆਉਣੀਆਂ ਨੇ, ਇਸ ਚੀਜ਼ ਤੇ ਇੰਪੋਰਟ ਡਿਊਟੀ ਘਟਾ ਦਿਓ।
ਹੂੰ। ਓਕੇ। ਹੂੰ। ਹੂੰ। ਹੂੰ।
ਰੀਜ਼ਨ ਕੀ ਸੀਗਾ? ਅਡਾਨੀ।
ਪਤਾ ਨਹੀਂ।
ਹੁਣ ਅਫਰੀਕਾ ਦੇ ਵਿੱਚ ਉਹ ਬੀਜੀਆਂ ਜਾ ਰਹੀਆਂ ਨੇ, ਇੰਡੀਆ ਦੇ ਵਿੱਚ ਆ ਕੇ ਸੇਲ ਹੋ ਰਹੀਆਂ ਨੇ, ਸੇਲ ਵੀ ਅਡਾਨੀ ਦੇ ਸਟੋਰਾਂ 'ਚ ਹੋ ਰਹੀਆਂ ਨੇ।
ਹੂੰ। ਹੂੰ।
ਤਾਂ ਹੁਣ ਇਹ ਕਿਵੇਂ ਆਪਾਂ ਨੂੰ MSP ਦੇ ਦੂਗਾ ਭਰਾ?
ਹੂੰ।
ਅਡਾਨੀ ਦੀ ਗੌਰਮੈਂਟ ਨਹੀਂ ਹਿਲਾ ਦੂਗਾ ਮੋਦੀ ਦੀ।
ਹੂੰ।
ਇਸ ਕਰਕੇ ਇਹੀ ਚੀਜ਼ ਕਰਕੇ ਉਹ MSP ਤੋਂ ਭੱਜਦਾ, ਹੋਰ ਕੋਈ ਵੱਡਾ ਰੀਜ਼ਨ ਨਹੀਂ ਹੈਗਾ, ਕਿਉਂਕਿ ਉਹ ਕਠਪੁਤਲੀ ਆ ਚੰਦ ਪੂੰਜੀਵਾਦੀ ਭਰਾਵਾਂ ਦੀ।
ਹੂੰ।
ਬਸ।
ਜਿਵੇਂ ਪ੍ਰਧਾਨ ਮੰਤਰੀ ਸਾਹਿਬ ਨੇ ਪਹਿਲਾਂ ਮਾਫੀ ਮੰਗ ਲਈ ਸੀਗੀ ਕਿ ਮੈਂ ਬਿੱਲ ਵਾਪਸ ਲੈ ਲੈਣਾ, ਉਹ ਚੀਜ਼ ਵੀ ਹੋ ਗਈ ਬਿੱਲ ਪਰ ਐਮ
ਫਿਰ ਬਿੱਲ ਵਾਪਸ ਹੋਏ, ਬਿੱਲ ਵਾਪਸ ਹੋਏ, ਕੋਈ ਗਰੰਟੀਆਂ ਤਾਂ ਉਹਨੇ ਹੱਦੋਂ ਵੱਧ ਦਿੱਤੀਆਂ ਨੇ, ਕੋਈ ਗਰੰਟੀ ਸਿਰੇ ਚੜੀ? ਮੈਨੂੰ ਕੋਈ ਇੱਕ ਗਰੰਟੀ ਦੱਸੋ ਕਿ ਯਾਰ ਇਹ ਕੀ ਬੇਸਿਕ ਲੋੜਾਂ ਨੇ।
ਹੂੰ। ਹੂੰ।
ਅਸੀਂ ਜਿਸ ਦੇਸ਼ 'ਚ ਰਹਿੰਦੇ ਹਾਂ, ਅਸੀਂ ਟੈਕਸ ਪੇ ਕਰਦੇ ਹਾਂ ਮਾਰਨਿੰਗ ਤੋਂ ਲੈ ਕੇ ਈਵਨਿੰਗ ਤੱਕ, ਤੇ ਸਾਡੀਆਂ ਬੇਸਿਕ ਲੋੜਾਂ ਨੇ ਵੀ ਸਾਨੂੰ ਰੋਡ ਪ੍ਰੋਵਾਈਡ ਕਰਵਾਤੇ, ਸਾਨੂੰ ਗੈਸ ਦੀ ਸਬਸਿਡੀ ਤਾਂ ਵੈਸੇ ਹੀ ਖਤਮ ਹੋ ਗਈ, ਜਾਂ ਉਹ ਕਹਿੰਦਾ ਵੀ ਗਰੀਬਾਂ ਨੂੰ ਅਸੀਂ ਗੈਸ ਦੇਤੇ ਜੀ, ਸਾਡੀ ਇਹ ਗਰੰਟੀ ਅਸੀਂ ਪੂਰੀ ਕਰਤੀ।
ਹੂੰ। ਹੂੰ।
ਇਹ ਤਾਂ ਬੇਸਿਕ ਲੋੜਾਂ ਨੇ ਯਾਰ।
ਹੂੰ।
ਇਹ ਤੁਸੀਂ ਕੋਈ ਸੁਵਿਧਾ ਨਹੀਂ ਦਿੱਤੀ।
ਹੂੰ।
ਸੁਵਿਧਾ ਹੈਗੀ ਆ ਉਹ ਫੋਲੋ ਕਰਦਾ ਹੈ ਯੂਰਪ ਨੂੰ, ਠੀਕ ਆ ਜੀ।
ਹੂੰ
ਯੂਰਪ ਦੇ ਵਿੱਚ ਨਾਗਰਿਕ ਨੂੰ ਕਿੰਨੀਆਂ ਸਹੂਲਤਾਂ ਨੇ।
ਜੀ।
ਫਾਰਮਰ ਪ੍ਰੋਟੈਸਟ ਹੋਇਆ ਸੀਗਾ, ਕਿੰਨੇ ਦਿਨਾਂ 'ਚ ਖਤਮ ਹੋ ਗਿਆ।
ਹੂੰ
ਉੱਥੇ ਕੀ ਉੱਥੇ ਦੇ ਜੋ ਗੌਰਮੈਂਟ ਸੀਗੀ, ਉਹਨੇ ਸਿਵੀਲੀਅਨਸ ਦੇ ਉੱਤੇ ਰਬੜ ਦੀਆਂ ਗੋਲੀਆਂ ਦਾ ਅਟੈਕ ਕੀਤਾ।
ਹੂੰ
ਇਹ ਆਪਣਾ ਕਿਹੜਾ ਨਿਯਮ ਹੈ, ਕਿਹੜਾ ਕਾਨੂੰਨ ਹੈ ਜੋ ਅਲਾਉ ਕਰਦਾ ਹੈ ਕਿ ਤੁਸੀਂ ਸਿਵੀਲੀਅਨਸ ਦੇ ਉੱਤੇ ਹੱਥ ਗੋਲੇ ਜਾਂ ਇਹ ਆਪਣੇ ਆਂਸੂ ਗੈਸ ਦੇ ਗੋਲੇ ਤੁਸੀਂ ਸੁੱਟ ਸਕਦੇ ਹੋ?
ਹੂੰ ਹੂੰ।
ਆਪਣੇ ਲਾਸ਼ ਹੀ ਨਹੀਂ ਹੈਗਾ।
ਇਹ ਲੱਗਦਾ ਕਿ ਸੰਵਿਧਾਨ ਨੂੰ ਛਿੱਕੇ ਟੰਗਿਆ ਹੋਇਆ ਫਿਰ।
ਸ਼ਰੇਆਮ ਟੰਗਿਆ ਹੋਇਆ ਯਾਰ, ਕਿਸੇ ਇੱਕ ਨੀਤੀ ਤੇ ਥੋੜ੍ਹੀ ਟੰਗਿਆ ਹੋਇਆ।
ਹੂੰ ਹੂੰ
ਤੁਸੀਂ ਕਿਸੇ ਵੀ ਪਾਸੇ ਆ ਜਾਓ, ਜਿੱਥੇ ਬੀਜੇਪੀ ਨੂੰ ਬੈਨੀਫਿਟ ਮਿਲਦਾ ਆ ਜਾਂ ਜਿੱਥੇ ਇਹਦੇ ਭਾਈ ਦਾ ਭਾਈਵਾਦ ਨੇ ਜਿਹੜੇ, ਉਹਨਾਂ ਨੂੰ ਬੈਨੀਫਿਟ ਮਿਲਦਾ ਆ, ਉਸ ਦੇ ਮੁਤਾਬਕ ਇਹਨਾਂ ਦਾ ਸੰਵਿਧਾਨ ਚੱਲ ਰਿਹਾ।
ਹੂੰ ਹੂੰ
ਆਪਣੇ ਮੁਤਾਬਕ ਉਹ 'ਚ ਸੋਧ ਕਰ ਲੈਂਦੇ ਨੇ। ਤੁਹਾਡਾ ਜੋ ਵਿਗੜਦਾ ਵਿਗੜਨ ਦਾ ਉਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ।
ਹੂੰ
ਕਿਸਾਨ ਨੂੰ ਜੇ ਲੱਗਦਾ ਹੈ ਵੀ ਕਿਸਾਨ ਨੂੰ ਕਿਸੇ ਪਾਸਿਓਂ ਫਾਇਦਾ ਹੁੰਦਾ, ਯਾਰ ਇੰਨੇ ਕਿਸਾਨ ਕਮਲੇ ਨੇ ਜੋ ਇੱਕ ਬੰਦਾ ਜਾਂ ਇੱਕ ਪਾਰਟੀ ਸਹੀ ਆ।
ਹੂੰ ਹੂੰ ਹੂੰ
ਆਹ ਇੰਨੀ ਜਨਤਾ ਜਿਹੜੀ ਰੋਡ ਤੇ ਬੈਠੀ ਆ, ਪਾਗਲ ਆ ਬਈ, ਜੋ ਇੱਥੇ ਵਿਰੋਧ ਦੇ ਵਿੱਚ ਇੰਨੀ ਰਾਤ ਨੂੰ ਬੈਠੀ ਆ, ਕਿੰਨੇ ਰੁਪਈਏ ਖਰਚ ਰਹੀ ਆ, ਉੱਥੇ ਹੱਥ ਗੋਲੇ ਗਿਰ ਰਹੇ ਨੇ, ਆਂਸੂ ਗੈਸ ਦੇ ਗੋਲੇ ਸਿੱਟ ਰਹੇ ਨੇ ਮੁੰਡੇ, ਕਿਵੇਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਉੱਥੇ ਖੜੇ ਨੇ ਆਪਣੇ।
ਹੂੰ ਹੂੰ। ਜ਼ਖਮੀ ਹੋ। ਹੂੰ ਹੂੰ।
ਕੋਈ ਪਾਗਲ ਥੋੜ੍ਹੀ ਹੁੰਦਾ ਯਾਰ ਵੀ ਮਰਨਾ ਚਾਹੇ।
ਜੀ
ਹੁਣ ਇੱਕ ਖਾਸ ਮੈਸੇਜ ਆ ਭਰਾ ਮੇਰਾ
ਜੀ।
ਸੈਂਟਰ ਗੌਰਮੈਂਟ ਨੂੰ ਹੀ ਆ ਸਪੈਸ਼ਲੀ।
ਹੂੰ
ਅੰਮ੍ਰਿਤਸਰ ਤੋਂ ਅਰਦਾਸ ਹੋਈ ਸੀਗੀ, ਠੀਕ ਆ, ਇੱਥੇ ਆ ਗਏ।
ਹੂੰ ਹੂੰ
ਉਹ ਅਰਦਾਸ ਦਾ ਬਲ ਆ ਬਈ, ਜਿੱਦਣ ਰਾਜਪੁਰੇ ਦੀ ਜੂਹ ਦੇ ਵਿੱਚ ਪੈਰ ਰੱਖ ਲੈਂਦੇ ਆ ਨਾ, ਉਸ ਤੋਂ ਟੱਪਿਆ ਇੱਕ ਵਾਰ ਤੁਸੀਂ ਉੱਥੋਂ, ਉਸ ਤੋਂ ਬਾਅਦ ਮਨਾਂ 'ਚ ਡਰ ਨਹੀਂ ਰਹਿੰਦਾ।
ਹੂੰ ਹੂੰ।
ਇਹ ਇੱਕ ਗੋਲਾ ਸਿੱਟਦੇ ਨੇ ਨਾ, ਪਿੱਛੋਂ 10 ਮੁੰਡੇ ਉੱਠ ਕੇ ਆਉਂਦੇ ਨੇ।
ਕਿਆ ਬਾਤ ਹੈ। ਹੂੰ।
ਸਹੀ ਆ। ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ ਮੱਥਾ ਟੇਕਿਆ, ਉਹ ਤਾਂ ਹੈ ਹੀ ਸ਼ਹੀਦਾਂ ਦੀ ਧਰਤੀ ਆ, ਤਾਂ ਤੁਹਾਨੂੰ ਲੱਗਦਾ ਵੀਰੇ ਡਰਾ ਲੈਣਗੇ?
ਚੜ੍ਹਦੀ ਕਲਾ। ਜੀ ਜੀ ਬਿਲਕੁਲ। ਬਾਈ, ਕੀ ਨਾਮ ਹੈ ਤੁਹਾਡਾ?
ਰਾਜਿੰਦਰ ਸਿੰਘ ਆ ਵੀਰੇ ਨਾਮ ਮੇਰਾ।
ਰਾਜਵਿੰਦਰ ਸਿੰਘ ਬਾਈ ਬੁੱਲਟ ਤੇ ਪਹੁੰਚੇ ਨੇ, ਨਾਲ ਰੱਖਦੇ ਨੇ।
ਪਿੱਛੋਂ ਵੀਰੇ ਪੰਜਾਬ ਦਾ ਵੀ ਹੈਗਾ ਆ, ਪਿੱਛੇ ਪੰਜਾਬ ਬਣਾਇਆ ਆਪਾਂ ਨੇ ਬਕਾਇਦਾ।
ਅੱਛਾ, ਬਾਈ ਨੇ ਇੱਧਰ ਪੰਜਾਬ ਦੀ ਤਸਵੀਰ ਹੀ ਬਣਾਈ ਹੋਈ ਹੈ। PB 13 ਬਾਈ ਲੁਧਿਆਣਾ ਤੋਂ ਆਇਆ।
ਇਸ ਤਰੀਕੇ ਨਾਲ ਅਸੀਂ ਮੰਨਦੇ ਹਾਂ ਕੋਈ ਹੱਲ ਨਹੀਂ। ਆਪਣੇ ਵੱਲੋਂ ਵੀ ਮੁੰਡੇ ਜਾਣਗੇ ਉਧਰੋਂ, ਉਹ ਵੀ ਵਿਚਾਰੇ ਬੇਕਸੂਰ ਨੇ, ਜੋ ਉਹ ਕਹਿ ਲਓ ਮੰਨਣਾ ਪੈਣਾ ਬਈ ਉਹਨਾਂ ਕੋਲ ਹੱਲ ਤਾਂ ਹੈ ਨਹੀਂ।
ਹੂੰ ਹੂੰ
ਇੱਥੇ ਸ਼ਾਇਦ ਆਪਣੀ ਲੀਡਰਸ਼ਿਪ ਨੂੰ ਥੋੜ੍ਹੀ ਜਿਹੀ ਪਲੈਨਿੰਗ ਦੀ ਲੋੜ ਆ।
ਹੂੰ
ਜਿਵੇਂ ਥੋੜ੍ਹੀ ਦੇਰ ਪਹਿਲਾਂ ਟਰਾਂਸਪੋਰਟਰ ਸਟ੍ਰਾਈਕ 'ਤੇ ਗਏ ਸੀਗੇ, ਹੁਣ ਵੀ ਉਹ ਮਜ਼ਦੂਰ ਯੂਨੀਅਨਾਂ ਨੂੰ, ਟਰਾਂਸਪੋਰਟਰਸ ਨੂੰ, ਹੋਰ ਵੀ ਜਿੰਨਿਆਂ ਨੇ ਸਟ੍ਰਾਈਕ ਕੀਤੀ ਆ ਪਿਛਲੇ 1, 2, 3 ਸਾਲ ਦੇ ਵਿੱਚ, ਸਾਰਿਆਂ ਨਾਲ ਰਾਬਤਾ ਕਾਇਮ ਕਰਕੇ ਇੱਕ ਮੰਚ 'ਤੇ ਲਿਆ ਕੇ ਅਗਰ ਉਹ ਇਕੱਠੇ ਸਟ੍ਰਾਈਕ ਕਰਦੇ ਨੇ, ਮੈਨੂੰ ਲੱਗਦਾ 2 ਦਿਨਾਂ ਦੇ ਵਿੱਚ ਸਾਰੇ ਹੱਲ ਨਿਕਲ ਜਾਣਗੇ।
ਹੂੰ ਹੂੰ
ਜਦੋਂ ਪੂਰੇ ਦੇਸ਼ ਨੂੰ ਅਸੀਂ ਬਲੌਕ ਕਰਾਂਗੇ, ਉਸ ਤੋਂ ਬਾਅਦ ਇਹ ਹੱਲ ਨੇ। ਇਕੱਲੇ ਇਕੱਲੇ ਲੜਦੇ ਆਏ ਆ ਬਈ, ਲੜੀ ਚੱਲੋ।
ਹੂੰ
ਕਿ ਇੱਥੇ ਆਪਾਂ ਬੈਠੇ ਰਹਾਂਗੇ, 10 ਦਿਨਾਂ ਨੂੰ ਚੋਣ ਜਾਬਤਾ ਲੱਗ ਜਾਣਾ, ਉਸ ਤੋਂ ਬਾਅਦ ਸਾਡੀ ਵੈਸੇ ਹੀ ਕਿਸੇ ਨੇ ਨਹੀਂ ਸੁਣਨੀ, ਠੀਕ ਹੈ ਨਾ?
ਹੂੰ। ਠੀਕ।
ਇਸ ਲਈ ਲੀਡਰਸ਼ਿਪ ਨੂੰ ਚਾਹੀਦਾ ਆ ਵੀ ਟਰਾਂਸਪੋਰਟਰਸ ਨੂੰ ਜਾਂ ਹੋਰ ਜਿੰਨੇ ਵੀ ਆਪਣੇ ਲੋਕ ਨੇ, ਉਹਨਾਂ ਸਾਰਿਆਂ ਨੂੰ ਇੱਕ ਮੰਚ 'ਤੇ ਇਕੱਠੇ ਕਰਨ।
ਹੂੰ
ਅੱਜ ਲੋੜ, ਅਗਰ ਮਜ਼ਦੂਰ ਸਟ੍ਰਾਈਕ 'ਤੇ ਜਾਂਦੇ ਨੇ, ਜੋ ਵੱਡੇ ਇੰਡਸਟਰੀਲਿਸਟ ਨੇ ਉਹਨਾਂ ਦੀ ਇੰਡਸਟਰੀਜ਼ ਖੜ੍ਹਦੀ ਆ।
ਹੂੰ।
ਟਰਾਂਸਪੋਰਟਰ ਇੱਕ ਦਿਨ ਲਈ ਸਟ੍ਰਾਈਕ 'ਤੇ ਚਲੇ ਜਾਵੇ, ਪੂਰਾ ਦੇਸ਼ ਰੁਕ ਜਾਂਦਾ ਬਈ, ਪੂਰੀ ਆਰਥਿਕਤਾ ਉਸੇ 'ਤੇ ਡਿਪੈਂਡਡ ਹੈ।
ਇਹਦਾ ਇਹ ਮਤਲਬ ਰਹਿ ਜਾਣਾ ਬਈ ਕਿ ਜਿਹੜੇ ਆਪਣੇ ਕਿਸਾਨ ਪੰਜਾਬ ਤੋਂ ਆਏ ਨੇ, ਚਲੋ ਕੀ ਪਤਾ ਕੋਈ 1% 2% ਫਾਇਦਾ ਹੋ ਜਾਵੇ, ਪਰ ਜੇ ਚੋਣ ਜਾਬਤਾ ਲੱਗ ਗਿਆ ਉਸ ਤੋਂ ਬਾਅਦ ਕੋਈ ਫਾਇਦਾ ਹੀ ਨਹੀਂ ਹੋਣਾ, ਇੱਥੋਂ ਵਾਪਸ ਜਾਣਾ ਪੈਣਾ, ਕਿਉਂਕਿ ਜੇ ਮਿਲਟਰੀ ਲੱਗ ਗਈ ਉਸ ਤੋਂ ਬਾਅਦ ਤਾਂ ਕੋਈ ਰਹਿਣਾ ਨਹੀਂ,
ਉਸ ਤੋਂ ਬਾਅਦ ਗੌਰਮੈਂਟ ਕੋਲ ਵੀਰੇ ਇੱਕ ਕਹਿ ਲਓ ਕਹਿਣ ਨੂੰ ਹੋ ਜਾਂਦਾ ਵੀ ਅਸੀਂ ਹੁਣ ਕੁਝ ਨਹੀਂ ਕਰ ਸਕਦੇ, ਅਸੀਂ ਕੀ ਕਰੀਏ ਜੀ, ਅਸੀਂ ਕੁਝ ਨਹੀਂ ਕਰ ਸਕਦੇ, ਬਸ ਇਹ ਆਪਾਂ ਬੈਠੇ ਰਹਾਂਗੇ, ਹੈਰਾਨ ਹੋਵਾਂਗੇ।
ਕੁਝ ਨਹੀਂ ਕਰ ਸਕਦੇ। ਹੂੰ
ਇਸ ਲਈ ਬੈਸਟ ਇਹੀ ਹੈ ਵੀ ਆਪਣੇ ਲੀਡਰਸ ਜਾਂ ਤਾਂ ਬਾਈ ਫੋਨ ਜਾਂ ਪਰਸਨਲੀ ਮਿਲ ਕੇ ਬਾਕੀ ਯੂਨੀਅਨਸ ਨੂੰ ਇਕੱਠਾ ਕਰਨ ਇੱਕ ਮੰਚ ਤੇ।
ਹੂੰ
ਇਹ ਗੱਲਬਾਤ ਕਰਨਾ, ਥੋੜਾ ਦਿਮਾਗ ਚਲਾਉਣ ਭਰਾਵਾ, ਜ਼ੋਰ ਨਾਲ ਨਹੀਂ ਆਪਾਂ ਕਿਸੇ ਵੀ ਮਿਲਟਰੀ ਨੂੰ ਹਰਾ ਸਕਦੇ, ਇਹ ਆਪਾਂ ਨੂੰ ਮੰਨਣਾ ਪੈਣਾ ਆ। ਠੀਕ ਆ, ਅੱਜ ਆਪਾਂ ਕਰ ਰਹੇ ਆ, ਉਹਨਾਂ ਕੋਲ ਨਹੀਂ ਪਾਵਰ ਹੈਗੀ ਗੋਲੀ ਚਲਾਉਣ ਦੀ, ਪਰ ਜਿਵੇਂ ਆਪਾਂ ਹਰਿਆਣੇ 'ਚ ਐਂਟਰ ਹੋਵਾਂਗੇ ਬਈ ਆਪਣੇ ਤੇ ਲਾਠੀ ਚਾਰਜ ਵੀ ਹੋਣਾ, ਸਾਰਾ ਉਹਨਾਂ ਨੇ ਬਲ ਪ੍ਰਯੋਗ ਕਰਨਾ ਆ। ਠੀਕ ਆ, ਇਸ ਨਾਲੋਂ ਬੈਸਟ ਇਹੀ ਹੈ ਵੀ ਆਪਾਂ ਕਿਉਂ ਨਾ ਪਹਿਲਾਂ ਹੀ ਪਲੈਨਿੰਗ ਕਰ ਲਈਏ ਬਈ, ਆਪਾਂ ਬਾਕੀ ਯੂਨੀਅਨਸ ਨੂੰ ਵੀ ਨਾਲ ਲਈਏ। ਜੋ ਹੁਣ ਟਰਾਂਸਪੋਰਟਰਸ ਦਾ ਹਜੇ ਉਹ ਆਪਣੇ ਅਲੱਗ ਲੜ ਰਹੇ ਨੇ ਕਿਤੇ, ਮੇਬੀ ਮੇਰੇ ਕਲੀਅਰ ਨਹੀਂ ਹੈ ਕਿਹੜੀ ਸਟੇਟ 'ਚ ਬੈਠੇ ਨੇ, 4000 ਟਰਾਂਸਪੋਰਟਰ ਅਲੱਗ ਤੋਂ ਬੈਠੇ ਨੇ। ਹੁਣ ਇਹ ਆ ਵੀ ਉਹਨਾਂ ਨੂੰ ਨਾਲ ਲਿਆਓ, ਇਕੱਠੇ ਹੁਣ ਹੰਬਲਾ ਮਾਰੋ, ਤਾਂ ਜੋ ਸਰਕਾਰ ਦੇ ਕੰਨ ਤੇ ਜੂੰ ਰਿੰਗੇ ਤੇ ਤਾਂ ਆਪਾਂ ਇਸ ਮੋਰਚੇ ਨੂੰ ਜਿੱਤ ਸਕਦੇ ਆ। ਪਲੈਨਿੰਗ ਦੇ ਨਾਲ, ਜ਼ੋਰ ਦੇ ਨਾਲ ਜਿੱਤਣਾ ਬਈ ਔਖਾ ਹੁੰਦਾ ਆ। ਕਿਸੇ ਵੀ ਦੇਸ਼ ਦੀ ਸਰਕਾਰ ਨੂੰ ਜ਼ੋਰ ਦੇ ਨਾਲ ਜਿੱਤਣਾ ਮੈਨੂੰ ਨਹੀਂ ਲੱਗਦਾ ਵੀ ਕੋਈ ਸਮਝਦਾਰੀ ਦੀ ਗੱਲ ਹੈ। ਪਲੈਨਿੰਗ ਕਰੋ, ਪਲੈਨਿੰਗ ਦੇ ਨਾਲ ਜਿੱਤਾਂਗੇ। ਗੱਲਬਾਤ ਨੂੰ ਵਧੀਆ ਤਰੀਕੇ ਨਾਲ ਅੱਗੇ ਲੈ ਕੇ ਜਾਓ। ਬਸ ਵੀਰੇ, ਧੰਨਵਾਦ ਜੀ, ਇਹੀਓ ਕਹਿਣਾ ਹੈ।
ਇਹ ਤੁਸੀਂ ਸ਼ੰਭੂ ਬਾਰਡਰ ਤੋਂ ਦੇਖ ਰਹੇ ਸੀਗੇ, ਮੇਰੇ ਕੈਮਰੇ ਤੇ ਸਹਿਯੋਗ ਦੇ ਸੀ ਹਰੀਸ਼। ਧੰਨਵਾਦ।